ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਸੰਗਰੂਰ ਦੀ, ਜਿੱਥੇ ਸ਼ਰਾਬ ਦੇ ਨਾਲ ਤਕਰੀਬਨ 15 ਮੌਤਾਂ ਹੋਈਆਂ ਨੇ ਤੇ ਜਿਨ੍ਹਾਂ ਨੇ ਸ਼ਰਾਬ ਪੀਤੀ ਹੈ ਉਹਨਾਂ ਪਰਿਵਾਰਾਂ ਨੇ ਸਰਕਾਰ ਨੂੰ ਇਹ ਕਿਹਾ ਕਿ ਨੌਕਰੀ ਮਿਲੇ ਪਰਿਵਾਰ ਨੂੰ ਤੇ 5-7 ਲੱਖ ਰੁਪਈਆ ਮਿਲੇ ਪਰਿਵਾਰ ਨੂੰ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਬੰਦੇ ਕਹਿੰਦੇ ਨੇ ਨਕਲੀ ਸ਼ਰਾਬ ਦੇ ਨਾਲ ਮਰੇ ਨੇ, ਸ਼ਰਾਬ ਦਾ ਨਕਲੀ ਅਸਲੀ ਕੀ ਹੈ? ਸ਼ਰਾਬ ਤਾਂ ਸ਼ਰਾਬ ਹੀ ਹੈ, ਬਸ ਇੰਨਾ ਕੁ ਫਰਕ ਹੈ। ਜ਼ਹਿਰ ਦੀਆਂ ਗੋਲੀਆਂ ਦਾ ਮਿਕਦਾਰ ਕਿਸੇ ਵਿੱਚ ਘੱਟ ਹੈ, ਕਿਸੇ ਵਿੱਚ ਵੱਧ ਹੈ, ਆਹੀ ਹੈ। ਔਰ ਕੀ ਸਾਰਾ ਪੰਜਾਬ ਸ਼ਰਾਬ ਪੀਂਦਾ? ਹੋਰ ਮੌਤਾਂ ਸ਼ਰਾਬ ਨਾਲ ਹੁੰਦੀਆਂ ਨੇ? ਜਦੋਂ ਬੋਤਲ 'ਤੇ ਲਿਖਿਆ ਹੋਇਆ ਕਿ ਸ਼ਰਾਬ ਪੀਣਾ ਹਾਨੀਕਾਰਕ ਹੈ, ਫਿਰ ਜਿਹੜੇ ਪੀਂਦੇ ਨੇ ਉਹਨਾਂ ਨੂੰ ਸਮਝ ਨਹੀਂ ਜਾਂ ਉਹਨਾਂ ਨੂੰ ਅਕਲ ਨਹੀਂ ਜਾਂ ਅਕਲ ਤੋਂ ਕੰਮ ਨਹੀਂ ਲੈਂਦੇ। ਬਹੁਤਾਤ ਵਿੱਚ ਇਹ ਚਰਚਾ ਛਿੜਦੀ ਹੁੰਦੀ ਹੈ ਕਿ ਸਰਕਾਰ ਜਿਹੜੇ ਨਕਲੀ ਸ਼ਰਾਬ ਵੇਚਦੇ ਨੇ ਉਹਨਾਂ ਨੂੰ ਫੜੇ। ਸਰਕਾਰ ਦੀ ਤਾਂ ਕਿਤੇ ਨਾ ਕਿਤੇ ਨਾਕਾਮੀ ਹੁੰਦੀ ਹੈ ਕਿ ਉਹਨਾਂ 'ਤੇ ਐਕਸ਼ਨ ਨਹੀਂ ਲਿਆ ਜਾਂਦਾ, ਪਰ ਜਿਹੜੇ ਨਕਲੀ ਸ਼ਰਾਬ ਪੀਂਦੇ ਨੇ ਉਹਨਾਂ ਨੇ ਕਦੇ ਆਪਣੀ ਅਕਲ ਤੋਂ ਕੰਮ ਲੈਣਾ ਨਹੀਂ। ਜਿਹਨੇ ਪੀਣਾ ਪੀ ਕੇ ਮਰੋ। ਸ਼ਰਾਬ ਤੁਸੀਂ ਪੀਤੀ, ਤੁਹਾਡੇ ਮੂੰਹ ਵਿੱਚ ਤਾਂ ਕਿਸੇ ਨੇ ਧੱਕੇ ਨਾਲ ਪਾਈ ਨਹੀਂ, ਅਤੇ ਗੌਰਮੈਂਟ ਤੁਹਾਨੂੰ ਨੌਕਰੀ ਦੇਵੇ ਅਤੇ 5-10 ਲੱਖ ਰੁਪਈਆ ਦੇਵੇ। ਕੀ ਗੱਲ ਬਾਈ? ਤੁਹਾਡੇ ਅੱਖਾਂ ਲਾਈਆਂ ਨੇ ਪਰਮਾਤਮਾ ਨੇ ਦੇਖਣ ਵਾਸਤੇ, ਸੁਣਨ ਵਾਸਤੇ ਕੰਨ ਲਾਏ ਨੇ, ਬੋਲਣ ਵਾਸਤੇ ਜ਼ੁਬਾਨ ਦਿੱਤੀ ਹੈ। ਬੋਲੋ, ਸੁਣੋ, ਅੱਖਾਂ ਨਾਲ ਦੇਖੋ ਅਤੇ ਫਿਰ ਫੈਸਲਾ ਲਓ। ਜਿਹਨੇ ਜ਼ਹਿਰ ਖਾ ਕੇ ਮਰਨਾ ਮਰੋ, ਕਿਸੇ ਦਾ ਕੀ ਦੋਸ਼ ਹੈ? ਕਿ ਸੰਗਰੂਰ ਦੇ ਵਿੱਚ ਹੋਰ ਲੋਕ ਨਹੀਂ ਹੈਗੇ? ਤੁਸੀਂ ਕਿਉਂ ਸ਼ਰਾਬ ਨਾਲ ਮਰੇ, ਹੋਰ ਕਿਉਂ ਨਹੀਂ ਸ਼ਰਾਬ ਨਾਲ ਮਰਿਆ ਕੋਈ? ਇਹ ਸੱਚ ਹੈ ਕਿ ਨਕਲੀ ਸ਼ਰਾਬ ਚੱਲਦੀ ਹੈ ਇੱਥੇ ਪੰਜਾਬ ਦੇ ਵਿੱਚ। ਨਸ਼ਿਆਂ ਨੇ, ਨਸ਼ਾ ਤਸਕਰਾਂ ਨੇ ਬੇੜਾ ਗਰਕ ਕੀਤਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਕਿੰਨਾ ਕੁ ਚਿਰ ਕਿਸੇ ਨੂੰ ਉਲਾਂਭੇ ਦਿੰਦੇ ਰਹੋਗੇ? ਕਦੇ ਆਪਣੇ ਆਪ ਸੋਚੋਗੇ ਵੀ ਅਸੀਂ ਗਲਤ ਰਸਤੇ 'ਤੇ ਨਾ ਜਾਈਏ, ਅਸੀਂ ਕੋਈ ਆਪਣੇ ਜੀਵਨ ਲਈ ਫੈਸਲਾ ਕਰੀਏ, ਕੋਈ ਆਪਣਾ ਸਟੈਂਡ ਰੱਖੀਏ, ਕਦੇ ਸੋਚਾਂਗੇ? ਹੁਣ ਜਿਹੜੇ ਵਿਰੋਧੀ ਧਿਰ ਲੋਕ ਨੇ, ਵਿਰੋਧੀ ਪਾਰਟੀਆਂ ਨੇ, ਉਹਨਾਂ ਨੇ ਸਰਕਾਰ ਨੂੰ ਬਦਨਾਮ ਕਰਨਾ ਹੀ ਹੁੰਦਾ। ਹੁਣ ਇਲੈਕਸ਼ਨ ਸਿਰ 'ਤੇ ਹੈ, ਅਤੇ ਸੰਗਰੂਰ ਸੀਟ ਦਾ ਪਤਾ, ਉੱਧਰੋਂ ਮਾਨ ਖਾਲਿਸਤਾਨੀ ਫਿਰਦਾ ਭੱਜਿਆ ਕਿ ਮੈਂ ਜਿੱਤਾਂ, ਉੱਧਰੋਂ ਕਾਂਗਰਸੀ ਫਿਰਦੇ ਨੇ ਮੈਂ ਜਿੱਤਾਂ, ਅਤੇ ਉੱਧਰੋਂ ਅਕਾਲੀ ਫਿਰਦੇ ਨੇ ਅਸੀਂ ਜਿੱਤੀਏ। ਅਤੇ ਮੌਜੂਦਾ ਸਰਕਾਰ ਹੈ, ਅਗਲਾ ਕਹਿੰਦਾ ਅਸੀਂ ਕਿਉਂ ਛੱਡੀਏ ਸੰਗਰੂਰ ਸੀਟ, ਅਸੀਂ ਵੀ ਜਿੱਤਾਂਗੇ। ਮਸਲਾ ਤਾਂ ਆਹ ਹੈ ਨਾ ਅਸਲ ਵਿੱਚ, ਜਿਹੜੇ ਮੁੱਦੇ ਨੂੰ ਉਭਾਰ ਰਹੇ ਨੇ। ਚਲੋ ਪੋਲੀਟੀਕਲ ਜਿਹੜੇ ਲੋਕ ਹੁੰਦੇ ਨੇ ਉਹਨਾਂ ਦੇ ਆਪਣੇ ਸਟੰਟ, ਆਪਣੀ ਬਿਆਨਬਾਜ਼ੀ ਹੁੰਦੀ ਹੈ, ਉਹ ਕਰਦੇ ਰਹਿਣਗੇ। ਪਰ ਜਿਨ੍ਹਾਂ ਨੇ ਸ਼ਰਾਬ ਪੀਤੀ ਹੈ, ਕਿ ਉਹਨਾਂ ਨੂੰ ਕੋਈ ਧੱਕੇ ਨਾਲ ਪਿਲਾ ਕੇ ਗਿਆ ਸੀ? ਧੱਕੇ ਨਾਲ ਕੋਈ ਬੋਤਲਾਂ ਘਰੇ ਰੱਖ ਕੇ ਗਿਆ ਸੀ? ਕਦੋਂ ਤੱਕ ਅਸੀਂ ਆਪਣੀ ਅਕਲ ਦਾ ਇਸਤੇਮਾਲ ਨਹੀਂ ਕਰਾਂਗੇ? ਕਦੋਂ ਤੱਕ ਅਸੀਂ ਅੱਖਾਂ ਬੰਦ ਕਰਕੇ ਰੱਖਾਂਗੇ, ਆਪਣੇ ਆਪ ਨਹੀਂ ਸੋਚਾਂਗੇ? ਇਹ ਗੱਲਾਂ ਬੜੀਆਂ ਕੌੜੀਆਂ ਨੇ। ਜਦੋਂ ਕੋਈ ਸ਼ਰਾਬ ਪੀ ਕੇ ਮਰ ਗਿਆ, ਫਿਰ ਧਰਨਾ ਲਾਓ, ਪਰਿਵਾਰ ਨੂੰ 5-7 ਲੱਖ ਰੁਪਈਆ ਮਿਲੇ, ਪਰਿਵਾਰ ਨੂੰ ਨੌਕਰੀ ਮਿਲੇ। ਅਤੇ ਪੰਜਾਬ ਧਰਨਿਆਂ ਦੀ ਇੰਡਸਟਰੀ ਮੰਨਿਆ ਗਿਆ, ਇਹ 'ਚ ਕੋਈ ਸ਼ੱਕ ਹੀ ਨਹੀਂ। ਮੈਂ ਦੋ ਤਿੰਨ ਗੱਲਾਂ ਕਹਿਣੀਆਂ ਨੇ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ, ਜਿਨ੍ਹਾਂ ਦੀ ਧੌਣ ਵਿੱਚ ਕਿੱਲ ਹੈ। ਜਿਹੜੇ ਬੰਦੇ ਸ਼ਰਾਬ ਦੇ ਆਦੀ ਨੇ ਜਾਂ ਅਫੀਮ ਦੇ ਭੁੱਕੀ ਦੇ ਆਦੀ ਨੇ, ਉਹ ਕਦੇ ਨਹੀਂ ਕਹਿਣਗੇ ਕਿ ਸ਼ਰਾਬ ਨਾ ਪੀਓ, ਭੁੱਕੀ ਨਾ ਖਾਓ, ਅਫੀਮ ਨਾ ਖਾਓ। ਉਹ ਹੋਰ ਉਦਾਹਰਨਾਂ ਦੇਣਗੇ, ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ ਜੀ ਪੰਜਾਬ ਦੇ ਵਿੱਚ, ਇਹ ਤਾਂ ਜੀ ਦਵਾਈ ਦੇ ਤੌਰ 'ਤੇ ਵਰਤੀ ਜਾਂਦੀ ਹੈ, ਸਰੀਰ ਤੰਦਰੁਸਤ ਰਹਿੰਦਾ ਜੀ, ਕੰਮ ਬੰਦਾ ਕਰਦਾ ਜੀ, ਇਹ ਉਦਾਹਰਨ ਦੇਈ ਜਾਣਗੇ। ਕਿ ਦੁਨੀਆ ਦੇ ਵਿੱਚ ਜਿੰਨੇ ਲੋਕ ਨੇ A to Z, ਉਹ ਸਾਰੇ ਅਫੀਮ ਖਾਂਦੇ ਆ, ਉਹ ਸਾਰੇ ਭੁੱਕੀ ਖਾਂਦੇ ਆ, ਉਹ ਸਾਰੇ ਸ਼ਰਾਬ ਪੀਂਦੇ ਆ? ਅਸੀਂ ਕਿਉਂ ਤੁਲਨਾ ਕਰੀ ਜਾਂਦੇ ਹਾਂ ਇਹਨਾਂ ਗੱਲਾਂ ਦੀ? ਅਸੀਂ ਚਾਹੁੰਦੇ ਕੀ ਹਾਂ? ਪੰਜਾਬ ਦੇ ਵਿੱਚ ਉਹ ਲੋਕ ਵੀ ਨੇ ਜਿਹੜੇ ਚਾਹ ਵੀ ਨਹੀਂ ਪੀਂਦੇ, ਉਹ ਲੋਕ ਵੀ ਨੇ। ਇੱਕ ਬੇਨਤੀ ਕਰਦਾ, ਅੰਗਰੇਜ਼ਾਂ ਦੇ ਰਾਜ ਵੇਲੇ ਦੀ ਇੱਕ ਗੱਲ ਹੈ, ਇੱਕ ਸੈਮੀਨਾਰ ਕੀਤਾ ਗਿਆ, ਉਹਦੇ ਵਿੱਚ ਉਹਨਾਂ ਨੇ ਮਨੁੱਖ ਨੂੰ ਖੁਰਾਕ ਵਾਸਤੇ ਪੁੱਛਿਆ ਗਿਆ ਕਿ ਤੇਰੀ ਕਿੰਨੀ ਖੁਰਾਕ ਹੈ, ਤੇਰੀ ਕਿੰਨੀ ਖੁਰਾਕ ਹੈ। ਕਿਸੇ ਨੇ ਕਿਹਾ ਜੀ ਮੈਂ ਦਿਨ ਦੇ ਵਿੱਚ ਦੋ ਟਾਈਮ ਤਿੰਨ ਤਿੰਨ ਰੋਟੀਆਂ ਖਾਂਦਾ, ਜਾਣੀ ਕਿ 6 ਰੋਟੀਆਂ ਖਾਂਦਾ, 2 ਕੱਪ ਚਾਹ ਪੀਂਦਾ, ਦੱਸੀ ਗਏ ਜਿੰਨਾ ਖਾਣ ਵਾਲੇ ਸੀ। ਅਤੇ ਇੱਕ ਵਿਹਲੜ ਜਿਹਾ ਆਇਆ, ਉਹ ਕਹਿੰਦਾ ਜੀ ਮੈਂ 2 ਕਿਲੋ ਦੁੱਧ ਪੀਂਦਾ, 2 ਕਿਲੋ ਦਹੀਂ ਖਾਂਦਾ, 10 ਰੋਟੀਆਂ ਉਸ ਵੇਲੇ, 10 ਰੋਟੀਆਂ ਉਸ ਵੇਲੇ। ਕਹਿੰਦੇ ਕੰਮ ਕੀ ਕਰਦਾ? ਕਹਿੰਦਾ ਕੰਮ ਕਰਨ ਦੀ ਮੈਨੂੰ ਲੋੜ ਕੋਈ ਨਹੀਂ।
ਤੇ ਕਹਿੰਦੇ ਇਹਦੇ ਗੋਲੀ ਮਾਰੋ ਪਾਸੇ ਕਰਕੇ, ਇਹ 10 ਬੰਦਿਆਂ ਦੀ ਖੁਰਾਕ ਖਾਂਦਾ ਤੇ ਘਰ ਵਿੱਚ ਵਿਹਲਾ ਰਹਿੰਦਾ, ਕੰਮ ਦਾ ਡੱਕਾ ਨਹੀਂ ਤੋੜਦਾ, ਤੇ ਇਹੋ ਜਿਹੇ ਬੰਦੇ ਧਰਤੀ 'ਤੇ ਬੋਝ ਨੇ। ਇਹ ਇੱਕ ਉਦਾਹਰਨ ਹੈ। ਤੁਹਾਡਾ ਆਪਣਾ ਢਿੱਡ ਜਿੰਨਾ ਮਰਜ਼ੀ ਭਰੋ, ਇਹਨੂੰ ਗਾਰਬੇ ਬਣਾਉਣਾ ਜਾਂ ਇਹ ਸਰੀਰ ਨੂੰ ਤੰਦਰੁਸਤ ਰੱਖਣਾ, ਇਹ ਤੁਹਾਡੀ ਮਰਜ਼ੀ ਹੈ। ਇਹ ਗੱਲਾਂ ਬੜੀਆਂ ਕੌੜੀਆਂ ਨੇ। ਜਿਹੜੇ ਬੰਦੇ ਸ਼ਰਾਬ ਨਾਲ ਮਰੇ ਨੇ ਨਾ, ਕੋਈ ਅਫਸੋਸ ਨਹੀਂ। ਮੈਨੂੰ ਪਤਾ ਗਾਲਾਂ ਕੱਢਣੀਆਂ ਹੁੰਦੀਆਂ ਨੇ, ਕੋਈ ਅਫਸੋਸ ਨਹੀਂ। ਕਿੰਨਾ ਕੁ ਚਿਰ ਇਹ ਉਹ ਹਰਾਮਖੋਰ ਲੋਕ ਨੇ ਜਿਹੜੇ ਕਹਿੰਦੇ ਨਸ਼ੇ ਅਸੀਂ ਕਰਕੇ ਨਸ਼ੇੜੀ ਬਣੀਏ ਤੇ ਸਾਡੇ ਲਈ ਨਸ਼ੇ ਛਡਾਉਣ ਵਾਸਤੇ ਹਸਪੀਟਲ ਕੋਈ ਹੋਰ ਬਣਾਵੇ। ਇਹ ਉਹ ਲੋਕ ਨੇ। ਇਹ ਗੱਲਾਂ ਬੜੀਆਂ ਕੌੜੀਆਂ ਨੇ। ਸਰਕਾਰ ਕੰਟਰੋਲ ਕਰ ਸਕਦੀ ਹੈ, ਸਰਕਾਰ ਇਕੱਲੇ ਇਕੱਲੇ ਘਰ ਦੇ ਵਿੱਚ ਪਹੁੰਚ ਕੇ ਤੁਹਾਡੀਆਂ ਮਿੰਨਤਾਂ ਨਹੀਂ ਕਰ ਸਕਦੀ। ਕਿਸੇ ਨੂੰ ਕੀ ਮਤਲਬ ਹੈ ਤੁਹਾਡਾ ਨਸ਼ਾ ਛੁਡਾਵੇ? ਕਿਸੇ ਨੂੰ ਕੀ ਮਤਲਬ ਹੈ ਕੋਈ ਤੁਹਾਡੀ ਜ਼ਿੰਮੇਵਾਰੀ ਚੱਕੇ? ਕਿਸੇ ਨੂੰ ਕੀ ਮਤਲਬ ਹੈ? ਇਹ ਸਾਨੂੰ ਸੋਚਣਾ ਪੈਣਾ। ਇੱਕ ਹੋਰ ਬੇਨਤੀ ਕਰਦਾ, ਕਿਸੇ ਨੇ ਕਰਿਆਨੇ ਦੀ ਦੁਕਾਨ ਖੋਲ੍ਹਣੀ ਹੋਵੇ ਨਾ, ਤੇ ਉਹ ਦੇਖਦਾ ਵੀ ਇੱਥੇ ਕਿੰਨੇ ਕੁ ਘਰ ਨੇ, ਮੇਰੀ ਕਰਿਆਨੇ ਦੀ ਦੁਕਾਨ ਤਾਂ ਚੱਲਣੀ ਹੈ, ਉਹ ਦੇਖਦਾ। ਪਰ ਜਿਹੜੇ ਸ਼ਰਾਬ ਦੇ ਠੇਕੇ ਖੁੱਲ੍ਹੇ ਨੇ ਉਹ ਕਿੱਥੇ ਨੇ? ਉਹ ਪਿੰਡ ਤੋਂ ਕਿਲੋ 2 ਕਿਲੋਮੀਟਰ ਦੂਰ ਹੁੰਦੇ ਆ, ਕਿਉਂਕਿ ਪਤਾ ਹੈ ਵੀ ਜਿਨ੍ਹਾਂ ਨੇ ਪੀਣੀ ਹੈ ਉਹਨੇ ਸਾਈਕਲ ਚੱਕ ਲੈਣਾ, ਮੋਟਰਸਾਈਕਲ ਚੱਕ ਲੈਣਾ, ਉਹਨੇ 2 ਕਿਲੋਮੀਟਰ ਆ ਹੀ ਜਾਣਾ। ਕਿਸੇ ਨੂੰ ਘਰੋਂ ਦੁੱਧ ਲੈਣ ਵਾਸਤੇ ਭੇਜੋ ਤੁਸੀਂ, ਉਹਨੇ 100 ਆਨੇ ਬਹਾਨੇ ਲਾਉਣੇ ਆ। ਪਰ ਜਿਹਨੇ ਸ਼ਰਾਬ ਦੀ ਬੋਤਲ ਲੈਣ ਜਾਣਾ ਹੋਵੇ ਉਹਨੂੰ ਕੋਈ ਮਤਲਬ ਨਹੀਂ। ਜਾਣੀ ਕਿ ਇਹ ਕਰਤੂਤਾਂ ਸਾਡੀਆਂ ਖੁਦ ਦੀਆਂ ਨੇ, ਇਹ ਕਿਸੇ ਦੀਆਂ ਨਹੀਂ। ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦਾ, ਜਿਹੜਾ ਨਸ਼ੇ ਨਾਲ ਮਰਦਾ ਉਹਨੂੰ ਮਰਨ ਦਿਓ। ਇੱਕ ਵਾਰੀ ਗੰਦਗੀ ਸਾਫ਼ ਹੋਵੇ। ਤੁਹਾਨੂੰ ਦੂਜਾ ਕਿਉਂ ਬਚਾਵੇ, ਦੂਜਾ ਤੁਹਾਡੀ ਕਿਉਂ ਕੇਅਰ ਕਰੇ? ਜ਼ਹਿਰ ਤੁਸੀਂ ਆਪ ਖਾਂਦੇ ਹੋ, ਕਾਹਦੇ ਲਈ? ਇਹ ਗੱਲਾਂ ਸੁਣ ਲਿਓ। ਤੇ ਮੇਰਾ ਮਤਲਬ ਹੁੰਦਾ ਹੈ, ਅਸੀਂ ਕਿਸੇ ਨੂੰ ਮਾਰਦੇ ਨਹੀਂ, ਕਿਸੇ ਨੂੰ ਮਰਨ ਦੇ ਲਈ ਕਹਿੰਦੇ ਨਹੀਂ, ਅਸੀਂ ਬਚਾਉਣ ਦੀ ਗੱਲ ਕਰਦੇ ਹਾਂ। ਪਰ ਇਹ ਕੌੜਾ ਸੱਚ ਹੈ, ਇਹ ਸਾਡੀਆਂ ਕਰਤੂਤਾਂ ਨੇ। ਅਸੀਂ ਕਰਮ ਆਪਣੇ ਆਪ ਕਰਦੇ ਹਾਂ, ਕਰਤੂਤਾਂ ਸਾਡੀਆਂ ਨੇ, ਅਸੀਂ ਦੋਸ਼ ਕਿਸੇ ਨੂੰ ਦਿੰਦੇ ਹਾਂ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।